ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਪਿੰਡ ਬਾਹਮਣਾਂਵਾਲੀ ਦੀਆਂ, ਜਿੱਥੇ ਅਸੀਂ ਅੱਠ ਨੌ ਪਰਿਵਾਰਾਂ ਦੇ ਤਰਪਾਲਾਂ ਪਾ ਤੇ ਆਏ ਹਾਂ। ਹਾਂ, ਇਹ ਸਾਡੀ ਡਿਊਟੀ ਬੀਬੀ ਮਨਪ੍ਰੀਤ ਕੌਰ ਖਾਲਸਾ, ਬਾਪੂ ਸ਼ੇਰ ਸਿੰਘ ਨੇ ਲਾਈ ਸੀ ਵੀ ਜਿੱਥੋਂ ਵੀ ਤੁਹਾਨੂੰ ਫੋਨ ਆਉਂਦਾ, ਤਰਪਾਲਾਂ ਪਾਓ। ਉਹ ਤਰਪਾਲਾਂ ਲੈ ਤੇ ਦੇ ਦਿੰਦੇ ਨੇ, ਅਸੀਂ ਪਾ ਆਉਂਦੇ ਹਾਂ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਦੂਜੀ ਗੱਲ, ਇੱਕ ਛੋਟੀ ਜਿਹੀ ਬੇਨਤੀ ਤੁਹਾਨੂੰ ਹੋਰ ਕਰਦਾ ਇਸ ਵੀਡੀਓ ਰਾਹੀਂ। ਯਾਰ ਬਾਈ, ਤੁਸੀਂ ਇੰਨੇ ਫੋਨ ਕਰੇ ਕੱਲ੍ਹ, ਅੱਤ ਦੇ ਮੈਨੂੰ ਥੋੜ੍ਹਾ ਜਿਹਾ ਗਰੁੱਪ 'ਚੋਂ ਲੈਫਟ ਮਾਰਿਆ, ਤਾਂ ਉਹਦੀ ਜਿਹੜੀਆਂ ਛੱਤਾਂ ਨੇ ਬਹੁਤ ਮਾੜੀਆਂ ਨੇ। ਤੁਸੀਂ ਫੋਨ ਕਰੀ ਜਾਂਦੇ ਹੋ, ਦੇ ਫੋਨ, ਲੈ ਫੋਨ। ਕਈ ਵਾਰ ਕੋਈ ਬੰਦਾ ਵਿੱਚ ਦੀ ਟੱਪ ਜੇ, ਜਾਂ ਰੱਬ ਨਾ ਕਰੇ ਮੀਂਹ ਪੈ ਰਿਹਾ, ਸੱਟ ਫੇਟ ਵੱਜੇ ਕਿਸੇ ਦੇ। ਇਸ ਤਰ੍ਹਾਂ ਤੇ ਅਸੀਂ ਫੋਨ ਹੀ ਤੁਹਾਨੂੰ ਬੇਨਤੀ ਕਰੀਏ ਵੀ ਜਿੰਨੇ ਦਿਨ ਹੜ੍ਹ ਆ ਰਹੇ, ਉਨੇ ਦਿਨ ਮੀਂਹ ਪੈ ਰਿਹਾ, ਤੁਸੀਂ ਬਾਈ ਬਣ ਤੇ ਫੋਨ ਬਹੁਤ ਘੱਟ ਕਰਿਆ ਕਰੋ ਜੇ ਐਮਰਜੈਂਸੀ ਹੈ। ਵੀ ਫਾਲਤੂ ਫੋਨ ਕਰਨੇ, ਕਈ ਵਾਰ ਮਨ 'ਚ ਵੀ ਗੁੱਸਾ ਆ ਜਾਂਦਾ, ਬੋਲਿਆ ਜਾਂਦਾ, ਉਹਦੇ ਵਾਸਤੇ ਵੀ ਸੌਰੀ। ਪਰ ਤੁਸੀਂ ਇੱਕ ਤਸਵੀਰ ਦੇਖੋ, ਜਿਹੜੀ ਬੇਬਿਆਂ ਦੇ ਅਸੀਂ ਤਰਪਾਲ ਪਾਉਣ ਗਏ ਸੀ, ਕਿਸੇ ਨੇ ਮੀਂਹ ਪੈਂਦੇ 'ਚ ਚਾਹਾਂ ਪਿਲਾ ਪਿਲਾ ਤੋਰਿਆ। ਕੱਲ੍ਹ ਬਾਹਲਾ ਹੀ ਨਾ ਮੈਂ ਸੱਤ ਵਾਰ ਚਾਹ ਪੀਤੀ। ਤੁਹਾਨੂੰ ਇਹ ਵੀ ਦੱਸਦਾ, ਪੁੱਤ ਸਾਡੇ ਘਰੇ ਆਇਆ, ਤੂੰ ਚਾਹ ਪੀ ਤੇ ਜਾ, ਇੰਨੀ ਮਾਨ ਇੱਜ਼ਤ ਮਿਲਦੀ ਹੈ ਯਾਰ, ਛੱਡ ਦੇ ਗੱਲਾਂ। ਇਹ ਮੈਂ ਇੱਕ ਬੇਨਤੀ ਕਰਦਾ ਵੀ ਇਹ ਜਿਹੜੀ ਸੇਵਾ ਲਾਈ ਆ ਮਾਤਾ ਮਨਪ੍ਰੀਤ ਕੌਰ ਅਤੇ ਬਾਪੂ ਸ਼ੇਰ ਸਿੰਘ ਨੇ, ਸਾਡਾ ਮਨ ਵੀ ਖੁਸ਼ ਹੁੰਦਾ। ਪਹਿਲਾਂ ਵੀ ਤੁਹਾਨੂੰ ਪਤਾ ਆਪਾਂ ਸੇਵਾ ਕਰਦੇ ਹਾਂ। ਅੱਜ ਹੁਣ ਰਾਤ ਲੇਟ ਆਏ, ਵੀਡੀਓ ਨਾ ਪਈਆਂ ਹੋਰ ਵੀ ਤਰ੍ਹਾਂ ਦੀਆਂ, ਸਵੇਰੇ ਵੀਡੀਓ ਹੋਰ ਬਣਾ ਤੇ ਪਾਵਾਂਗੇ। ਜਿੰਨਾ ਤਰਪਾਲਾਂ ਪਾਈਆਂ, ਹੌਲੀ ਹੌਲੀ ਸਾਰੀਆਂ ਵੀਡੀਓ ਪਾਵਾਂਗੇ ਆਪਾਂ। ਧੰਨਵਾਦ ਸਾਰਿਆਂ ਦਾ, ਜਿੰਨੇ ਗਰੁੱਪ ਨਾਲ ਜੁੜੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਪਹੁੰਚੇ ਹਾਂ ਪਿੰਡ ਬਾਹਮਣਵਾਲਾ ਤੇ ਆਪਣਾ SUS group Lehra ਵੱਲੋਂ। ਤੇ ਇਹ ਮਾਤਾ ਹੈ, ਇਹਨਾਂ ਦੇ ਕਮਰੇ ਦੀ ਹਾਲਤ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਹੀ ਖਸਤਾ ਸੀ, ਜੋ ਬਿਲਕੁਲ ਡਿੱਗਣ ਦੀ ਕਗਾਰ ਤੇ ਹੈ ਤੇ ਪਾਣੀ ਇਸ ਤਰ੍ਹਾਂ ਚੁੱਕ ਕੇ ਚਿਉਂ ਰਿਹਾ ਹੈ। ਤੇ ਮਾਤਾ ਦਾ ਜੋ ਮਤਲਬ ਉੱਤੋਂ ਸਮਾਨ ਸੀ ਅੰਦਰ ਸਾਰਾ, ਦੇਖੋ ਕੂਲਰ ਇਸ ਟਾਈਮ ਪਿਆ ਹੈ, ਉਹ ਬਾਹਰ ਕੱਢ ਕੇ ਦੂਜੇ ਕਮਰੇ ਦੀ ਹਾਲਤ ਵੀ ਦਿਖਾ ਦਿੰਨੇ ਆ। ਦੇਖੋ ਬਿਲਕੁਲ ਡਿੱਗਣ ਦੀ ਕਗਾਰ ਤੇ ਆ, ਦੇਖੋ ਤੁਹਾਨੂੰ ਦਰਾਰਾਂ ਦਿਖਾ ਦਿੰਨੇ ਆ। ਤੇ ਇਹਦੇ ਉੱਤੇ ਲਿਫਾਫਾ ਪਾਇਆ ਹੈ, ਜੋ ਕਾਲਾ ਲਿਫਾਫਾ, ਬਹੁਤ ਵਧੀਆ ਲਿਫਾਫਾ। ਇੱਕ ਵਾਰੀ ਉਦੋਂ ਬਾਅਦ ਤੇ ਗਰੁੱਪ ਵੱਲੋਂ ਇਹਨਾਂ ਦੀ ਹੈਲਪ ਵੀ ਕੀਤੀ ਜਾਊਗੀ। ਤੇ ਹੁਣ ਤੁਹਾਨੂੰ ਮਾਤਾ ਜੀ ਨਾਲ ਗੱਲ ਕਰਵਾਉਂਦੇ ਆ। ਮਾਤਾ ਜੀ, ਇਹ ਹਾਲਾਤ ਕਿਵੇਂ ਹੋਏ ਤੁਹਾਡੇ?
ਸਾਡੇ, ਮੇਰਾ ਪੁੱਤ ਮੁੱਕ ਗਿਆ ਸੀ ਜੀ। ਪੁੱਤ ਮੁੱਕ ਗਿਆ ਸੀ, ਜਵਾਕ ਬਸ ਨਾਨਕੀ ਛੱਡ ਰੱਖੇ ਨਾ। ਬੁੜੀ ਤੋਂ ਕੋਈ ਇੰਨਾ ਕੰਮ ਬਣਦਾ ਸੀ, ਘਰ ਬਾਰ ਪਾਟ ਗਈ, ਬਸ ਇੱਥੇ ਟਾਈਮ ਪਾਸ ਕਰਦੀ ਆ।
ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਸਾਡੀ ਜਥੇਬੰਦੀ ਬੇਬੇ ਨੂੰ ਬੇਨਤੀ ਕਰਦੇ ਹਾਂ ਇਸ ਵੀਡੀਓ ਰਾਹੀਂ, ਤੇ ਤੁਸੀਂ ਹਾਲਾਤ ਦੇਖੋ ਔਰ ਉਹ ਨਿਕਲਦਾ ਇੱਥੇ ਪਹਿਲਾਂ ਤਾਂ ਇਹ ਮਾਤਾ ਸਰਤਾਰਾਂ ਨੂੰ ਥੋੜ੍ਹੀਆਂ ਮੈਂ ਲਾਹਨਤਾਂ ਪਾਉਣਾ ਖਾਸ ਤਰ੍ਹਾਂ ਵੀ ਜਦੋਂ ਬੰਦਾ ਮਰ ਜਾਂਦਾ, ਤੁਹਾਨੂੰ ਉਦੋਂ ਨੋਤਰੀਆਂ ਵੀ ਦਿੰਦੇ ਹੋ, ਸਾਰਾ ਕੁਝ ਦਿੰਦੇ ਹੋ। ਪਹਿਲਾਂ ਤੁਹਾਨੂੰ ਆਹ ਪਰਿਵਾਰ ਦੀਂਹਦੇ ਨਹੀਂ ਯਾਰ। ਇਹ ਮਾਤਾ ਦੇ ਹਾਲਾਤ। ਆ ਜਾਓ ਬਾਈ ਡਾਕਟਰ ਸਾਹਿਬ, ਤੁਸੀਂ ਹਾਲਾਤ ਦਿਖਾਓ ਇਹ ਪਰਿਵਾਰਾਂ ਦੇ। ਕਿਵੇਂ ਛੱਤਾਂ 'ਚ, ਆਹ ਦੇਖੋ ਪਹਿਲਾਂ ਤਾਂ ਰਸੋਈ ਬਾਈ, ਅੰਦਰ ਵੜਨ ਨੂੰ ਜੀ ਨਹੀਂ ਕਰਦਾ। ਦੂਜਾ ਕਮਰਾ ਦਿਖਾ ਦਿਓ ਬਾਈ, ਕੋਈ ਵੀਡੀਓ 'ਚ ਕਮੈਂਟ ਨਾ ਕਰੇ ਵੀ ਤੁਸੀਂ ਵੀਡੀਓ ਗਲਤ ਬਣਾ ਰਹੇ ਹੋ। ਤਲੀ ਤਲੀ ਦਾ ਆ ਜਾਓ, ਦੂਸਰਾ ਕਮਰਾ ਸੀ। ਆਹ ਦੇਖੋ ਬਾਈ ਤੁਸੀਂ ਦੂਸਰਾ ਕਮਰਾ, ਜਿੱਥੇ ਰੋਣ ਨਿਕਲਦਾ।
ਹੋਰ ਕੀ ਕਰਾਂ ਹੁਣ, ਇੱਥੇ ਬੈਠੀ ਰਹਿੰਦੀ ਹਾਂ ਹੁਣ।
ਹੋਰ ਮਾਤਾ ਉਰੀ ਬੈਠੀ ਨੇ ਮੀਂਹ ਪੈਂਦੇ
ਹਾਂ, ਇੱਥੇ ਬੈਠੀ ਹਾਂ। ਮੈਂ ਤਾਂ ਆਪਦੇ ਦੋ ਪੋਤੇ ਵੀ ਛੱਡ ਰੱਖੇ, ਨਾਨਕੀ ਵੀ ਕੀ ਆ, ਕਿਤੇ ਇਹਦੇ ਹੇਠ ਆ ਜਾਣ, ਮੈਂ ਉਹਨਾਂ ਨਹੀਂ ਜਾਵਾਂ। ਇੱਕ ਪੁੱਤ ਮੁੱਕ ਗਿਆ, ਇੱਕ ਉਹ ਤਾਂ ਵਿਚਾਰੇ ਫਿਰਦੇ ਨੇ ਕਿਹੜਾ।
ਬਸ ਮਾਤਾ ਜੀ, ਜੇ ਮੰਨ ਲਓ ਰਾਤ ਨੂੰ ਮੀਂਹ ਆ ਜਾਂਦਾ, ਫੇਰ ਵੀ ਉਰੇ ਸੌਂਦੇ ਹੋ?
ਹਾਂਜੀ, ਇੱਥੇ ਹੀ ਸੌਂਦੇ।
ਆਹ ਦੇਖੋ ਹਾਲਾਤ ਯਾਰ, ਰੋਣ ਨਿਕਲਦਾ।
ਅਗਲੇ ਇੱਕ ਦਿਨ ਕੌਣ ਵਾੜੂਗਾ ਮੈਨੂੰ? ਅਗਲਾ ਕਹੂ ਵੀ ਤੇਰੇ ਇੰਨੇ ਕਮਰੇ ਨੂੰ, ਮੈਨੂੰ ਕੌਣ ਵਾੜੂਗਾ?
ਤੁਹਾਨੂੰ ਸਾਰੇ ਹਾਲਾਤ ਹੋਣੇ, ਰੋਣ ਨਿਕਲਦਾ ਤੇ ਬੋਲ ਨਹੀਂ ਸਕਦੇ। ਤਸਵੀਰਾਂ 'ਚ ਦਿਖਾਉਂਦੇ ਆ, ਮਾਤਾ ਦਾ ਸਮਾਨ ਪਿਆ ਬਾਹਰ। ਆਹ ਤੀਸਰਾ ਕਮਰਾ ਦੇਖ ਲਓ, ਕੋਈ ਬੰਦਾ ਕਮੈਂਟ ਨਾ ਕਰ ਦੇ ਵੀ ਆਹ ਕੀ ਹਾਲ ਆ। ਉਧਰ ਕੂਲਰ ਪਿਆ ਤੇ ਇੱਧਰ ਮਸ਼ੀਨ ਪਈ ਆ, ਸਾਰੇ ਕਮਰੇ ਚ ਆਉਂਦੇ ਨੇ। ਆਹ ਮਾਤਾ ਦਾ ਬਾਥਰੂਮ ਆ, ਦੇਖ ਲਓ ਹਾਲਾਤ ਬਾਥਰੂਮ ਦੇ। ਦਿਖਾ ਰਿਹਾ ਤੁਹਾਨੂੰ। ਅਸੀਂ ਦਾਨੀ ਵੀਰਾਂ ਨੂੰ ਕਹਿੰਦੇ ਆ ਵੀ ਜਿਹੜੀ ਸੇਵਾ ਭੇਜਣੀ ਹੁੰਦੀ ਆ, ਭੇਜ ਦਿਆ ਕਰੋ ਜਾਂ ਸਿੱਧਾ ਸਮਾਨ ਭੇਜ ਦਿਓ ਉਰੇ ਮਾਤਾ ਦੇ। ਅਸੀਂ ਬਾਹਲਾ ਕੁਛ ਨਹੀਂ ਦਿੰਦੇ, ਮਾਤਾ ਦੀ ਛੱਤ ਬਦਲਣੀ ਆ। ਤਾਂ ਉਹਦੀ ਅਸੀਂ ਟੈਂਪਰੇਰੀ ਹੱਲ ਕਰਤਾ, ਤਰਪਾਲ ਪਾਤੀ। ਪੱਕਾ ਹੱਲ ਨਹੀਂ ਹੈ ਉਹ। ਤਾਂ ਉਹਦੀ ਤਰਪਾਲ ਤੇ ਪਾਣੀ ਚੜ੍ਹਦਾ, ਜਮ੍ਹਾਂ ਹੋ ਰਿਹਾ, ਭਾਰੀ ਉਹਦੀ ਜੇ ਕਮਰਾ ਗਿਰਦਾ ਤੇ ਗੱਲਬਾਤ ਉਹਦੀ, ਫਿਰ ਤਾਂ ਉਰੇ ਬੜੇ ਬੜੇ ਮੰਤਰੀ ਆ ਜਾਂਦੇ, ਉਹ ਤਾਂ ਆਉਂਦੇ। ਅਸੀਂ ਸਾਡੀ ਬੇਬੇ ਮਨਪ੍ਰੀਤ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹਨੇ ਸਾਡੀ ਸੇਵਾ ਲਾਈ ਆ। ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਤੀਆਂ ਰੋਣ ਨਿਕਲਦਾ ਅੱਜ। ਧੰਨਵਾਦ, ਇਹਨਾਂ ਦੀ ਲਾਜ਼ਮੀ ਹੈਲਪ ਕਰੋ।